ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਟਹਿਣਾ। ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਫਰੀਦਕੋਟ ਦੇ ਬਿਲਕੁਲ ਨਾਲ ਦਾ ਇਹ ਪਿੰਡ। ਜਿਹੜਾ ਹਾਈਵੇ ਦੋਸਤੋ ਨਵਾਂ ਬਣਿਆ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈ, ਉਹ ਫਰੀਦਕੋਟ ਤੇ ਟਹਿਣੇ ਦੇ ਵਿੱਚ ਦੀ ਲੰਘਦਾ ਹੈ ਤੇ ਟਹਿਣਾ ਪਿੰਡ ਬਿਲਕੁਲ ਰੋਡ ਦੇ ਉੱਤੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਬਹੁਤ ਵੀਡੀਓ ਬਣਾਈਆਂ ਕਿਉਂਕਿ ਇੱਥੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਤੁਹਾਨੂੰ ਦਿਖਾਉਣੇ ਆ, ਜਿਹਦੇ 'ਚ ਦੋ ਗਾਵਾਂ ਸੂਈਆਂ ਸਵਾਈਆਂ ਤੇ ਦੋ ਗੱਭਣ ਹੈ। ਸੂਈਆਂ ਸਵਾਈਆਂ ਦੇ ਵਿੱਚੋਂ ਇੱਕ ਇਹ ਗਾਂ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਵੱਛੀ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਕਾਫੀ ਨਰੋਈ ਹੈ, ਨਿੱਗਰ ਵੱਛੀ ਹੈ। ਗਾਂ ਕ੍ਰਾਸ ਬਰੀਡ ਹੈ ਤੇ ਵੱਛੀ ਜਿਹੜੀ ਉਹ ਜ਼ਿਆਦਾ ਪੱਖ ਜਰਸੀ ਵਾਲਾ ਲੱਗਦਾ। ਆਓ ਡਿਟੇਲ ਇਸੇ ਵੈੜ ਤੋਂ ਸ਼ੁਰੂ ਕਰੀਏ, ਮਿਲਦੇ ਹਾਂ ਬਾਈ ਨੂੰ। ਤੁਸੀਂ ਪਸ਼ੂ ਖਰੀਦਣਾ ਉਹ ਆਪਦੀ ਤਸੱਲੀ ਨਾਲ ਖਰੀਦਿਓ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਅਮਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰ, ਅੱਜ ਆਪਾਂ ਚਾਰ ਨਗ ਦਿਖਾ ਰਹੇ ਹਾਂ ਬਾਈ।
ਜੀ ਬਾਈ ਜੀ, ਚਾਰ
ਪਹਿਲੇ ਨੰਬਰ ਤੇ ਜਿਹੜੀ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਪਲੂਣ ਹੈ, ਖੀਰੀ ਆ ਮੂੰਹ ਜੀ।
ਇਹ ਸੂਈ ਕਦੋਂ?
ਸੂਈ ਨੂੰ ਸਵੇਰ ਚਾਰ ਵਜੇ ਸੂਈ ਹੈ ਜੀ।
ਠੀਕ ਹੈ।
ਚੋਈ ਵੀ ਹੈ ਸਾਰੀ ਇਹ ਜੀ।
ਠੀਕ ਹੈ, ਸਵੇਰ ਚਾਰ ਵਜੇ ਸੂਈ ਸੀ ਚੋਤੀ।
ਹਾਂਜੀ, ਜਰਸੀ ਵੱਛੀ ਨੂੰ ਜਨਮ ਦਿੱਤਾ ਇਹਨੇ ਜੀ।
ਕੀ ਰੇਟ ਠੀਕ ਹੈ।
ਇਹ ਦੇ ਦਾਂਗੇ ਆਪਾਂ ਪਚੱਤਰ ਹਜ਼ਾਰ ਦੀ ਜੀ, ਹਾਂ ਤੇ ਨਾ ਜੀ।
ਠੀਕ ਹੈ।
ਕੋਈ ਜ਼ਿਆਦਾ ਮੁੱਲ ਨਹੀਂ, ਨਵੇਂ ਸਾਲ ਵਾਸਤੇ ਜੀ ਆਫਰਾਂ ਹੀ ਆ ਸਾਰੀਆਂ ਜੀ।
ਖੋਲੀ ਬਾਈ। ਸੋ ਦੋਸਤੋ ਪਚੱਤਰ ਹਜ਼ਾਰ ਚ ਯੈਸ ਔਰ ਨੋ। ਸਵੇਰ ਸਾਰੀ ਚੋਈ ਵੀ ਹੈ, ਚਾਰ ਵਜੇ ਸੂਈ ਸੀ, ਜੇਰ ਪੈ ਗਈ ਹੈ। ਹਵਾਨਾ ਹੁਣ ਕਿਉਂਕਿ ਢਿੱਲਾ ਹੀ ਦਿਸਣਾ ਇਹਦਾ, ਤਾਂ ਉਹ ਤੁਸੀਂ ਇਹਦਾ ਜਿੱਦਾਂ ਦਾ ਦਿਸਦਾ ਉਹ ਦੇਖ ਲਓ, ਬਾਕੀ ਤਸੱਲੀ ਆ ਕੇ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਰਿਕੁਐਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਸ਼ੂ ਖਰੀਦਣਾ ਤਾਂ ਆ ਕੇ ਜ਼ਰੂਰ ਦੇਖਿਆ ਕਰੋ। ਇਹ ਮੇਰਾ ਹੁਣ ਤੱਕ ਦਾ ਐਕਸਪੀਰੀਅੰਸ ਹੈ, ਜੇ ਕਦੇ ਕੋਈ ਉਲਾਂਭੇ ਵਾਲਾ ਫੋਨ ਆਇਆ ਤਾਂ ਉਸ ਭਰਾ ਵੱਲੋਂ ਹੀ ਆਇਆ ਜਿਹੜਾ ਆਪ ਪਸ਼ੂ ਦੇਖਣ ਨਹੀਂ ਆਉਂਦਾ, ਆਪ ਹਿੰਮਤ ਨਹੀਂ ਕਰਦਾ ਤੇ ਮੁੜ ਕੇ ਦੂਜੇ ਦੇ ਉੱਤੇ ਜਿਹੜਾ ਉਹ ਉਲਾਂਭਾ ਦੇਣ ਦੀ ਕੋਸ਼ਿਸ਼ ਰਹਿੰਦੀ ਹੈ। ਸੋ ਆ ਕੇ ਦੇਖੋ, ਵੱਛੀ ਨੂੰ ਜਨਮ ਦਿੱਤਾ ਹੈ, ਕਾਫੀ ਨਰੋਈ ਵੱਛੀ ਦੋਸਤੋ। ਤੁਸੀਂ ਹੁਣ ਇਹਨੂੰ ਵੱਛੀ ਨੂੰ ਦੇਖ ਲਓ, ਇਹ ਹਜੇ ਸੁਬਾਹ ਹੀ ਸੂਈ ਹੈ ਗਾਂ ਤੇ ਕਿੱਦਾਂ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ। ਚੰਗੀ ਬਰੀਡ ਇਹਦੇ ਤੋਂ ਤਿਆਰ ਕਰ ਸਕਦੇ ਹੋ ਤੁਸੀਂ ਇਸ ਵੱਛੀ ਦੇ ਜ਼ਰੀਏ। ਸੋ ਇਹ ਤੋਂ ਅੱਗੇ ਇੱਕ ਐਚ ਐਫ ਵੈੜ। ਅਮਰ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਪਲੂਣ ਹੈ ਜੀ, ਚੌਕ ਦੇ ਦੰਦ ਚੱਕਦੀ ਹੈ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਕੱਲ ਸਵੇਰ ਦੀ ਸੂਈ ਵੀ ਹੈ ਜੀ।
ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਇਹਦਾ?
ਇਹਦਾ ਮੁੱਲ ਬਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ।
ਪਰ ਨੱਬੇ ਹਜ਼ਾਰ ਦੀ ਆਪਾਂ ਦੇਣੀ ਹੈ ਜੀ।
ਵੱਛਾ ਨਾਲ ਇਹਦੇ?
ਇਹਦੇ ਨਾਲ ਵੱਛਾ ਜੀ।
ਤੋਰ ਦੇ ਬਾਈ। ਸੋ ਦੋਸਤੋ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇਵਾਂਗੇ ਫਿਕਸ ਹਵਾਨੇ ਦੀ, ਕੱਲ ਦੀ ਸੂਈ ਵੀ ਚਾਰ ਦੰਦ ਵੈੜ। ਚੰਗਾ ਹਵਾਨਾ ਹੈ, ਹਵਾਨਾ ਚੰਗਾ ਇਸ ਕਰਕੇ ਕਿਹਾ ਜਾਂਦਾ ਵੀ ਇਹ ਜਿਹੜਾ ਫਿਕਸ ਹਵਾਨਾ ਨਾ ਇਹ ਟੁੱਟਦਾ ਨਹੀਂਗਾ ਤੇ ਇਹਨਾਂ ਹਵਾਨਿਆਂ ਦੇ ਵਿੱਚ ਨੁਕਸ ਵੀ ਨਹੀਂ ਬਣਦੇ ਛੇਤੀ, ਕਿਉਂਕਿ ਇਹ ਹਵਾਨੇ ਕਾਮਯਾਬ ਰਹਿੰਦੇ ਆ ਗਾਵਾਂ ਦੇ ਵਿੱਚ।
ਬਹੁਤ ਸੋਹਣੀ ਗਾਂ ਦੋਸਤੋ, ਨੱਬੇ ਹਜ਼ਾਰ ਚ ਮਿਲ ਜੂਗੀ, ਪਹਿਲਣ ਵੈੜ ਹੈ, ਰਕਮ ਵਧਾਊਗੀ ਅਗਲੇ ਸੂਏ ਦੇ ਵਿੱਚ, ਚੰਗੀ ਸਾਂਭ ਲਓਗੇ ਤਾਂ। ਸੋਹਣੀ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ, ਉਹ ਤੁਸੀਂ ਹੁਣ ਦੇਖ ਰਹੇ ਹੋ, ਸੁਬਾਹ ਵੀਡੀਓ ਮੈਂ ਬਣਾ ਰਿਹਾ। ਅਮਰ ਬਾਈ, ਇਦੋਂ ਅੱਗੇ ਜਿਹੜੀ ਆਪਾਂ ਹੁਣ ਗੱਭਣ ਵੈੜ ਦਿਖਾਵਾਂਗੇ,
ਇਹ ਵੀ ਪਲੂਣ ਆ ਜੀ, ਇਹ ਵੀ ਚਾਰ ਦੰਦ ਹੈ ਜੀ।
ਕਿੰਨਾ ਟਾਈਮ ਲਊ ਸੂਣ ਚ?
ਮੰਨ ਲਓ ਇਹ ਸ਼ਾਮ ਤਾਈਂ ਸੂਵੇ, ਕੱਲ ਨੂੰ ਸੁਬਾਹ ਸੂਵੇ ਜੀ।
ਰੇਟ ਕੀ ਰਹੂਗਾ ਇਹਦਾ?
ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਏ ਜੀ।
ਤੋਰੀ ਬਾਈ, ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ, ਸੂਆ ਪਹਿਲਾ ਹੈ। ਅੱਜ ਸ਼ਾਮ ਕੱਲ ਸਵੇਰ ਤੱਕ ਜਾਣੀ ਇੱਕ ਅੱਧੇ ਦਿਨ ਚ ਇਹਨੇ ਬੱਚੇ ਨੂੰ ਜਨਮ ਦੇ ਦੇਣਾ ਹੈ। ਤਿਆਰੀ ਚੰਗੀ ਫੜੀ ਵੀ ਹੈ, ਜਦੋਂ ਸੂਊਗੀ ਉਦੋਂ ਹਵਾਨਾ ਇਹਦੇ ਨਾਲੋਂ ਡੂਢਾ ਕਰ ਜੂਗੀ। ਦਰਮਿਆਨਾ ਜਿਹਾ ਕੱਦ ਆ ਦੋਸਤੋ ਇਹਦਾ, ਹਵਾਨਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ, ਹਜੇ ਪਹਿਲਾਂ ਨਾ ਵੈੜ। ਢਾਂਚਾ ਇਹਦਾ ਦੇਖ ਲਓ, ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਬਾਕੀ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਓ। ਅਲੱਗ-ਅਲੱਗ ਚੁਆਇਸ ਹੁੰਦੀ ਹੈ, ਅਲੱਗ-ਅਲੱਗ ਹਰੇਕ ਦੀ ਸੋਚ ਹੁੰਦੀ ਹੈ। ਤੁਹਾਨੂੰ ਇਹਨਾਂ ਦੋਵਾਂ ਵਹਿੜਾਂ ਚੋਂ ਜਿਹੜੀ ਜ਼ਿਆਦਾ ਪਸੰਦ ਆਉਂਦੀ ਹੈ ਉਹਦੀ ਗੱਲ ਤੁਸੀਂ ਬਾਈ ਦੇ ਨਾਲ ਕਰ ਸਕਦੇ ਹੋ। ਮੈਂ ਇਸ ਦਾ ਹਵਾਨਾ ਫਿਰ ਦਿਖਾਵਾਂ ਤਾਂ ਅੱਗੇ ਨੂੰ ਵੀ ਹਵਾਨਾ ਚੰਗਾ ਹੈ। ਇਹਦੇ ਨਾਲ ਇੱਕ ਹੋਰ ਗੱਭਣ ਗਾਂ ਹੈ। ਅਮਰ ਬਾਈ, ਕੀ ਡਿਟੇਲ ਹੈ ਇਹਦੀ?
ਇਹਦਾ ਦੂਜਾ ਸੂਆ ਜੀ।
ਹੂੰ
ਮੰਨ ਲਓ ਲੈ ਜੂਗੀ ਪੰਜ ਸੱਤ ਦਿਨਾਂ ਦੀ ਕੱਚੀ ਹੈ ਇਹ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹਦਾ ਵੀ ਮੰਨ ਲਓ ਇੱਕ ਲੱਖ ਪੰਜ ਹਜ਼ਾਰ ਰੁਪਏ ਜੀ।
ਤੋਰ ਦੇ ਬਈ। ਸੋ ਇੱਕ ਲੱਖ ਤੇ ਪੰਜ ਹਜ਼ਾਰ ਹੀ ਇਹਦਾ ਰੇਟ ਹੈ। ਦੁਬਾਰਾ ਫੇਰ ਚੱਲਦੀ ਵੀਡੀਓ 'ਚ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਆ ਕੇ ਦੇਖੋ, ਥਣਾਂ ਵੱਲੋਂ ਪਾਸ ਗੱਭਣ ਪਸ਼ੂ ਨੂੰ ਕਰ ਸਕਦੇ ਹੋ, ਸੂਏ ਸਵਾਏ ਦਾ ਦੁੱਧ ਚੋ ਕੇ ਦੇਖ ਸਕਦੇ ਹੋ। ਕੱਦ ਕਾਠ ਚੰਗਾ ਵੈੜ ਦਾ ਦੋਸਤੋ, ਇੱਕ ਲੱਖ ਤੇ ਪੰਜ ਹਜ਼ਾਰ ਹੀ ਇਹਦਾ ਰੇਟ ਹੈ। ਹਜੇ ਪੰਜ ਸੱਤ ਦਿਨ ਲੈਂਦੀ ਹੈ, ਸੂਆ ਦੂਜਾ ਸੂਊਗੀ। ਦੇਖੋ ਇਹਦਾ ਹਵਾਨਾ, ਬਾਕੀ ਇਹਨੂੰ ਤੁਸੀਂ ਇਹਦੇ ਢਾਂਚੇ ਨੂੰ ਦੇਖ ਸਕਦੇ ਹੋ। ਪਝੱਤਰ ਤੋਂ ਲੈ ਕੇ ਇੱਕ ਲੱਖ ਪੰਜ ਹਜ਼ਾਰ ਦੇ ਰੇਟ ਵਾਲੀਆਂ ਚਾਰ ਵਹਿੜਾਂ ਬਾਈ ਕੋਲ ਵਿਕਰੀ ਵਾਸਤੇ ਹੈ। ਤੁਸੀਂ ਜਿਹੜਾ ਨਗ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰ ਲਿਓ। ਹਾਂਜੀ ਬਾਈ,
ਇੱਕ ਭਰਾ ਜੀ ਰਿਕਵੈਸਟ ਹੀ ਆ ਜੀ, ਮੰਨ ਲਓ ਆਪਣੇ ਘਰੇ ਥਣ ਚੈੱਕ ਕਰ ਲਏ ਅਗਲਾ, ਚੋ ਕੇ ਵੇਖ ਲੇ, ਜਦੋਂ ਗੇਟੋਂ ਬਾਹਰ ਹੋ ਗਈ ਕੋਈ ਗਰੰਟੀ ਨਹੀਂ।
ਹੂੰ ਸਹੀ ਹੈ,
ਮੰਨ ਲਓ ਅਗਲਾ ਇੱਥੋਂ ਲੈ ਜਾਂਦਾ, ਬਾਅਦ ਚੋਂ ਕਹਿੰਦਾ ਮਟੈਟਸ ਹੋ ਗਈ ਬਾਈ, ਇਹ ਹੋ ਗਿਆ, ਆਪਣੇ ਘਰੇ ਆ ਕੇ ਗਰੰਟੀ ਨਾਲ ਚੋ ਕੇ ਲੈ ਜਾ ਆਪਦੀ, ਗੱਭਣ ਗਾਂ ਦੇ ਥਣ ਚੈੱਕ ਕਰਕੇ ਲੈ ਜੇ ਜੀ।
ਠੀਕ ਹੈ, ਠੀਕ ਹੈ,
ਇਹ ਨਹੀਂ ਵੀ ਆਪਾਂ ਘਰੋਂ ਬਾਹਰ ਜਾਵੜੀ ਉੱਥੇ ਆ ਕੇ ਮਟੈਟਸ ਅਗਲਾ ਲਾਂਭਾ ਦੇਵੇ, ਉਹ ਆਪਾਂ ਲੈਣਾ ਨਹੀਂ।
ਸਹੀ ਹੈ,
ਆਪਦੀ ਇੱਥੇ ਆ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਸਹੀ ਹੈ ਬਾਈ। ਸੋ ਦੋਸਤੋ ਇਹ ਗੱਲ ਜਾਇਜ਼ ਬਣਦੀ ਹੈ, ਸਾਹ ਵਾਲੀ ਚੀਜ਼ ਹੈ, ਘਰੇ ਤਸੱਲੀ ਕਰੋ। ਜਦੋਂ ਤੁਸੀਂ ਖਰੀਦ ਲਈ ਫਿਰ ਉਹ ਤੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ, ਚੰਗਾ ਸਾਂਭੋਗੇ ਤੇ ਚੰਗਾ ਕਮਾ ਲਓਗੇ। ਜੇ ਸੰਭਾਲ ਘਟ ਗਈ ਜਾਂ ਕਈ ਵਾਰਾਂ ਕੋਈ ਕਰਮਾਂ ਦੇ ਵਾਧੇ ਘਾਟੇ ਹੁੰਦੇ ਆ ਤਾਂ ਉਹ ਕਈ ਵਾਰਾਂ ਪਸ਼ੂ ਗਲਤ ਵੀ ਹੋ ਜਾਂਦਾ। ਪਰ ਤੁਹਾਨੂੰ ਖਰੀਆਂ ਵਹਿੜਾਂ ਦਿਖਾਈਆਂ, ਇਸ ਟਾਈਮ ਤੁਸੀਂ ਇਹਨਾਂ ਨੂੰ ਦੇਖ ਲਿਆ, ਬਾਕੀ ਆ ਕੇ ਤੁਸੀਂ ਤਸੱਲੀ ਕਰਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।